ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਚੁਪਹਿਰਾ ਸਾਹਿਬ ਦਾ ਪਾਠ ਕਰਨ ਵਾਲਿਓ, ਜਦੋਂ ਵੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਓ ਤਾਂ ਇੱਕ ਗੱਲ ਨਾਲ ਜ਼ਰੂਰ ਲੈ ਕੇ ਜਾਇਆ ਕਰੋ। ਬਾਬਾ ਦੀਪ ਸਿੰਘ ਜੀ, ਜੇਕਰ ਤੇਰੀ ਨਜ਼ਰ ਏ ਤਾਂ ਹਰ ਥਾਂ ਮੇਰੀ ਕਦਰ ਏ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਵੱਲ ਏ ਤਾਂ ਹਰ ਮੁਸ਼ਕਲ ਦਾ ਹੱਲ ਏ। ਬਾਬਾ ਦੀਪ ਸਿੰਘ ਜੀ, ਜੇ ਤੂੰ ਮੇਰੇ ਨਾਲ ਏ ਤਾਂ ਹਰ ਚੀਜ਼ ਬੇਮਿਸਾਲ ਏ। ਬਾਬਾ ਦੀਪ ਸਿੰਘ ਜੀ, ਜੇਕਰ ਤੇਰਾ ਹੱਥ ਏ ਤਾਂ ਸਭ ਕੁਝ ਮੇਰੇ ਵੱਸ ਏ। ਬਾਬਾ ਦੀਪ ਸਿੰਘ ਜੀ, ਜੇਕਰ ਤੇਰੀ ਓਟ ਏ ਤਾਂ ਕਿਸੇ ਗੱਲ ਦੀ ਨਹੀਂ ਤੋਟ ਏ। ਬਾਬਾ ਦੀਪ ਸਿੰਘ ਜੀ, ਜੇਕਰ ਤੇਰੇ ਚੁਪਹਿਰਾ ਸਾਹਿਬ ਦਾ ਪਰਉਪਕਾਰ ਏ, ਤਾਂ ਹੀ ਅੱਜ ਮੇਰੀ ਜ਼ਿੰਦਗੀ ਦਾ ਉਧਾਰ ਏ। ਜੇ ਵੀਡੀਓ ਚੰਗੀ ਲੱਗੀ ਤਾਂ ਵੀਰੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਕੋਈ ਗਲਤੀ ਹੋਈ ਤਾਂ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗਲਤੀ ਹੋਈ ਤਾਂ ਖਿਮਾ ਦੇ ਜਾਚਕ ਆਂ, ਕਿਉਂਕਿ ਸੰਗਤ ਹੈ ਜਿਹੜੀ ਬਖਸ਼ਣਹਾਰ ਹੈ ਤੇ ਸੰਗਤ ਦੇ ਵਿੱਚ ਪ੍ਰਮਾਤਮਾ ਦਾ ਵਾਸਾ, ਗੁਰੂ ਨਾਨਕ ਦਾ ਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।